ਔਰ ਜਦੋਂ ਵੀ ਇਹ ਗੀਤ ਗਾਉਂਦੇ ਆ ਅਸੀਂ, ਪਹਿਲਾਂ ਇੱਧਰ ਭੈਣ ਜੀ ਬੈਠੇ ਹੋਏ ਨੇ, ਸੋ ਇਹਨਾਂ ਦੇ ਨਾਲ ਗੱਲਾਂ ਕਰ ਰਹੇ ਸੀ, ਕਹਿੰਦੇ ਵੀ ਸਾਡੇ ਹਰ ਪ੍ਰੋਗਰਾਮ ਤੇ ਗੁਰਮੀਤ ਬਾਵਾ ਜੀ ਆਇਆ ਕਰਦੇ ਸੀ। ਤੇ ਫਿਰ ਮੈਂ ਗੱਲ ਕਰਦੇ ਕਰਦੇ ਇਹਨਾਂ ਨੂੰ ਦੱਸਿਆ, ਮੈਂ ਵੈਸੇ ਹਰ ਸਟੇਜ ਤੇ ਦੱਸਦੀ ਹੁੰਨੀ ਹਾਂ ਕਿ ਗੁਰਮੀਤ ਬਾਵਾ ਜੀ ਦੀ ਮੈਂ ਰੀਸ ਨਹੀਂ ਕਰ ਸਕਦੀ, ਪਰ ਮੈਂ ਉਹਨਾਂ ਦੇ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਹਾਂ। ਤੇ ਉਹਨਾਂ ਦਾ ਜਿਹੜਾ ਆਸ਼ੀਰਵਾਦ ਮੈਨੂੰ ਮਿਲਿਆ ਹੋਇਆ ਹੈ, ਅਸੀਂ ਇੱਕ ਮੰਚ ਤੇ ਇਕੱਠੇ ਹੋਏ, ਮੈਂ ਛੋਟੀ ਜਿਹੀ ਸੀ ਉਦੋਂ, ਮੈਂ ਥੀਏਟਰ ਕਰਦੀ ਸੀ, ਤੇ ਜਦੋਂ ਮੈਂ ਸਟੇਜ ਤੋਂ ਨੀਚੇ ਆਈ ਤਾਂ ਉਹਨਾਂ ਨੇ ਮੈਂ ਮੈਂ ਕੁਝ ਗਾਇਆ ਸੀ ਉੱਥੇ ਥੋੜਾ ਜਿਹਾ ਪਲੇ ਕਰਦੀ ਕਰਦੀ ਮੈਂ, ਤਾਂ ਜਦੋਂ ਉਹਨਾਂ ਨੇ ਆ ਮੈਨੂੰ ਸੁਣਿਆ ਤੇ ਮੈਨੂੰ ਆ ਕੇ ਕਹਿੰਦੇ ਵੀ ਕਿਹੜੇ ਬੱਚੇ ਨੇ ਗਾਇਆ ਸੀ, ਕਿਉਂਕਿ ਅਸੀਂ ਕਾਫੀ ਜਾਣੇ ਸੀਗੇ ਉੱਥੇ, ਕਾਫੀ ਸਟੂਡੈਂਟ ਸੀਗੇ। ਤੇ ਜਦੋਂ ਉਹਨਾਂ ਨੇ ਆ ਕੇ ਪੁੱਛਿਆ, ਮੈਂ ਕਿਹਾ ਮੈਮ ਮੈਂ ਗਾਇਆ ਸੀ। ਤੇ ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ, ਆਸ਼ੀਰਵਾਦ ਦਿੱਤਾ, ਆਪਣੇ ਹੱਥਾਂ ਦੇ ਵਿੱਚੋਂ ਚੂੜੀਆਂ ਉਤਾਰ ਕੇ ਉਹਨਾਂ ਨੇ ਮੇਰੇ ਹੱਥਾਂ ਦੇ ਵਿੱਚ ਪਾਈਆਂ। ਕਹਿੰਦੇ ਵੀ ਕਿਤੇ ਨਾ ਕਿਤੇ ਕਿੱਥੇ ਪਹੁੰਚ ਕੇ ਮੈਨੂੰ ਨਹੀਂ ਪਤਾ, ਪਰ ਕਹਿੰਦੇ ਇੱਕ ਨਾ ਇੱਕ ਦਿਨ ਜਿਹੜਾ ਨਾਮ ਹੈ ਐਸ ਕੌਰ ਦਾ, ਸਰਬਜੀਤ ਕੌਰ ਦਾ, ਫੁੱਲ ਨੇਮ ਮੇਰਾ ਸਰਬਜੀਤ ਕੌਰ ਹੈ, ਸਿੰਗਰ ਨੇਮ ਮੇਰਾ ਐਸ ਕੌਰ ਹੈ, ਤੇ ਉਹਨਾਂ ਨੇ ਕਿਹਾ ਕਿ ਬੁਲੰਦੀਆਂ ਤੇ ਪਹੁੰਚੇਂਗੀ ਰਾਜੇ ਤੂੰ। ਤੇ ਜਦੋਂ ਅੱਜ ਪਿਆਰ ਮਿਲਦਾ ਨਾ ਮੈਨੂੰ ਬੜੀਆਂ ਸਟੇਜਾਂ ਤੇ ਬੜਾ ਪਿਆਰ ਮਿਲਦਾ, ਤੇ ਮੈਨੂੰ ਕਿਹਾ ਵੀ ਜਾਂਦਾ ਹੈ ਕਿ ਜਿੱਦਾਂ ਉਹਨਾਂ ਨੇ ਰੌਣਕਾਂ ਸਾਡੀ ਫੈਮਿਲੀ ਦੇ ਵਿੱਚ ਲਾਈਆਂ, ਬੜੀਆਂ ਫੈਮਲੀਆਂ ਜਿਹੜੀਆਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਸੀ ਤੇ ਅੱਜ ਐਸ ਕੌਰ ਨੂੰ ਬੁਲਾਉਂਦੇ ਨੇ ਆਪਣੀਆਂ ਖੁਸ਼ੀਆਂ ਦੇ ਵਿੱਚ, ਤੇ ਉਦੋਂ ਬੜਾ ਚੰਗਾ ਲੱਗਦਾ ਜਦੋਂ ਕਹਿੰਦੇ ਆ ਵੀ ਉਹਨਾਂ ਵਾਂਗੂ ਤੁਸੀਂ ਰੌਣਕਾਂ ਲਾਈਆਂ। ਸੋ ਬੜਾ ਇਮੋਸ਼ਨਲ ਵੀ ਹੋ ਜਾਂਦੀ ਹੈ, ਕਿਉਂਕਿ ਬੜੀ ਇੱਛਾ ਸੀ, ਇੱਛਾ ਹੈਗੀ ਵੀ ਹੈ ਵੀ ਮੈਂ ਉਹਨਾਂ ਦੇ ਵਾਂਗੂ ਕੰਮ ਕਰਾਂ, ਉਹਨਾਂ ਦੇ ਵਾਂਗੂ ਗਾਉਣ ਦੀ ਕੋਸ਼ਿਸ਼ ਕਰਾਂ। ਸੋ ਇਹ ਮੇਰੀ ਕੋਸ਼ਿਸ਼ ਹੈ ਤੇ ਤੁਸੀਂ ਪ੍ਰਵਾਨ ਕਰਦੇ ਹੋ, ਕਰਨੀ ਵੀ ਹੈ, ਤੁਹਾਡੀ ਸਪੋਰਟ ਬਹੁਤ ਹੈ। So thank you so much. ਇੱਕ ਵਾਰੀ ਉਹਨਾਂ ਦੇ ਨਾਂ ਤੇ ਜ਼ਰੂਰ ਤਾੜੀ ਲਾਓ। Thank you. ਹਾਂਜੀ।